ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚੇ ਆਪਾਂ ਪਿੰਡ ਵਲਟੋਹਾ। ਵਲਟੋਹੇ ਪਿੰਡ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਪੈਂਦਾ ਹੈ, ਤਹਿਸੀਲ ਪੱਟੀ ਪੈ ਜਾਂਦੀ ਆ ਤੇ ਨੇੜੇ ਤੇ ਰਹਿ ਜਾਂਦਾ ਵਾ ਅਮਰਕੋਟ। ਸੋ ਜਿਸ ਘਰੋਂ ਵੀਡੀਓ ਬਣਾਉਣ ਲੱਗੇ ਆ, ਪਸ਼ੂ ਵਪਾਰ ਦਾ ਕਿੱਤਾ ਵਾ, ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਾਨਵਰ ਦਿਖਾਵਾਂਗੇ। ਇੱਕ ਨੀਲੀ ਰਾਵੀ ਦੀ ਝੋਟੀ, ਕਿਉਂਕਿ ਬਾਰਡਰ ਏਰੀਆ ਤੋਂ ਆਪਾਂ ਵੀਡੀਓ ਬਣਾਉਣ ਲੱਗੇ ਆ ਤੇ ਤਕਰੀਬਨ ਸਾਰੇ ਲੋਕ ਜਾਣਦੇ ਆ ਵੀ ਇੱਥੇ ਨੀਲੀ ਰਾਵੀ ਦਾ ਗੜ੍ਹ ਆ, ਤੇ ਕੋਸ਼ਿਸ਼ ਕਰਾਂਗੇ ਹਰ ਵੀਡੀਓ 'ਚ ਤੁਹਾਨੂੰ ਇੱਕ ਨੀਲੀ ਰਾਵੀ ਦਾ ਨਗੀਨਾ ਜ਼ਰੂਰ ਦਿਖਾਇਆ ਕਰਾਂਗੇ। ਸੋ ਇਸ ਘਰੋਂ ਆਪਣੀ ਪਹਿਲੀ ਵੀਡੀਓ ਹੋਊਗੀ ਤੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਜੋ ਵੀਰ ਹੋਣਾਂ ਨਾਲ ਗੱਲਬਾਤ ਕਰਦੇ ਆਂ ਤੇ ਲੈਂਦੇ ਆਂ ਪੂਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ? ਵਧੀਆ
ਵਧੀਆ, ਕਿਰਪਾ ਜੀ। ਤੇ ਪਹਿਲਾਂ ਤਾਂ ਆਪਣਾ ਨਾਂ ਕਨਫਰਮ ਕਰ ਦਿਓ ਜੀ।
ਇਹ ਨਾਮ ਬਲਵਿੰਦਰ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਜੀ। ਠੀਕ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣਾ ਫੋਨ ਨੰਬਰ ਵੀ ਬੋਲ ਦਿਓ।
ਇਹ ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਇਹ ਜੇ ਆਪਾਂ ਗੱਲ ਕਰੀਏ ਆਪਣਾ ਵਪਾਰ ਦਾ ਕੰਮ ਕਿੰਨਾ ਕੁ ਪੁਰਾਣਾ ਵਾ?
ਸਾਨੂੰ ਘੱਟੋ ਘੱਟ ਤਕਰੀਬਨ ਜੇ ਗਿਣੀਏ ਤੇ ਵੀਹ ਬਾਈ ਸਾਲ ਤੋਂ ਉੱਤੇ ਚਲੇ, ਘੱਟੋ ਘੱਟ ਪੱਚੀ ਛੱਬੀ ਸਾਲ ਚੱਲੇ।
ਪੱਚੀ ਛੱਬੀ ਸਾਲ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ।
ਯਾਨੀ ਕਿ ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ?
ਬਹੁਤ ਮਾਲ ਆਉਂਦਾ, ਬਹੁਤ ਜ਼ਿਆਦਾ।
ਠੀਕ ਹੈ ਜੀ।
ਵੀਡੀਓ ਤੇ ਮਾਲ ਬੜਾ ਵਿਕਦਾ ਤੇ ਲੋਕਲ ਵੀ ਬੜਾ ਮਾਲ ਵਿਕਦਾ।
ਠੀਕ ਹੈ ਜੀ।
ਤੇ ਇਹ ਹੁਣ ਮੈਂ ਇਹਨੂੰ ਤੁਹਾਡਾ ਰਸਾਲ ਸੋਹਣੇ ਜ਼ਿਕਰ ਕੀਤਾ ਤੇ ਮੈਂ ਚਲੋ ਵੀਰ ਹੋਣਾ ਨਾਲ ਰਾਬਤਾ ਕਰੀਏ।
ਬਿਲਕੁਲ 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 ਜੀ।
ਬਾਕੀ ਸੰਦੀਪ ਨੇ ਵੀ, ਰਾਜ ਨੇ ਵੀ, ਉਹਨਾਂ ਦਾ ਬਹੁਤ ਜਿਹੜੀਆਂ
ਹਾਂਜੀ, ਤਕਰੀਬਨ ਬਹੁਤੇ ਲੋਕ ਜਾਣਦੇ ਹੀ ਆ ਆਪਾਂ ਨੂੰ, ਵੀਡੀਓ ਦੇ ਵਿੱਚ ਵੇਖਦੇ ਰਹਿੰਦੇ ਆ।
ਜਾਣਦੇ ਹੀ ਆ। ਹਾਂਜੀ ਹਾਂਜੀ ਹਾਂਜੀ, ਵੇਖਦੇ ਰਹੀਦਾ।
ਹਾਂਜੀ, ਠੀਕ ਹੈ। ਤੇ ਅੱਜ ਦੀ ਵੀਡੀਓ 'ਚ ਆਪਾਂ ਕਿੰਨੇ ਜਾਨਵਰ ਦਿਖਾਵਾਂਗੇ?
ਤੇ ਇਹ ਸਿਰਫ ਦੋ ਹੀ ਆ ਆਪਣੇ ਕੋਲ।
ਦੋ ਹੀ ਆ ਸੇਲ ਦੇ ਲਈ ਜਿਹੜੇ ਆ।
ਤੇ ਰਾਤ ਦੀ ਝੋਟੀ ਸੂਈ ਆ, ਮਗਰ ਕੱਟੀ ਇੱਕ ਚਵਾਈ ਇਹਦੀ ਸਵੇਰੇ ਹੋਈ ਤੇ ਇੱਕ ਆਪਾਂ ਆਖੋਗੇ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ।
ਹਾਂਜੀ, ਠੀਕ ਹੈ ਜੀ। ਠੀਕ ਹੈ।
ਤੇ ਗਾਂ ਥੱਲੇ ਵੀਹ ਕਿਲੋ ਦੁੱਧ ਤਿਆਰ, ਇਹਨੂੰ ਦਸ ਬਾਰਾਂ ਦਿਨ ਹੋ ਗਏ, ਮਗਰ ਵੱਛੀ ਆ।
ਮਗਰ ਵੱਛੀ ਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਪਹਿਲੇ ਨੰਬਰ ਤੇ ਆਪਾਂ ਝੋਟੀ ਤੋਂ ਸ਼ੁਰੂਆਤ ਕਰਦੇ ਆ।
ਹਾਂਜੀ।
ਤੇ ਕਿੰਨਵਾਂ ਸੂਆ ਸੂਈ ਜੇ ਗੱਲ ਕਰੀਏ?
ਇਹ ਦੂਜੇ ਸੂਏ ਦੰਦਾਂ 'ਚ ਆ ਜੀ।
ਦੂਜੇ ਸੂਏ ਸੂਈ ਆ।
ਹਾਂ, ਛਿੱਗੀ ਆ ਮੂੰਹ ਤੇ ਚੰਗੀ ਚਵਾਈ ਚੂਈ ਨਿਕਲੀ, ਬਹੁਤ ਜ਼ਿਆਦੀ ਨਿੱਗਰ ਨਿਕਲੀ ਝੋਟੀ, ਬਹੁਤ ਹੀ ਜ਼ਿਆਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਅਡਰ ਕੁਆਲਿਟੀ ਤੁਸੀਂ ਵੇਖ ਸਕਦੇ, ਬਹੁਤ ਸੋਹਣਾ ਵਿੱਥੀ ਦੇ ਥਣ ਲੱਗਾ ਵਾ ਤੇ ਹਵਾਨੇ ਦੇ ਦੋਹਾਂ ਬੰਨੀ ਡੱਬ ਤੇ ਵਿਰਲਾ ਵੁਰਲਾ ਤੁਸੀਂ ਵੇਖ ਸਕਦੇ, ਥਣ ਮੁੱਠੀ ਆ ਤੇ ਫੇਸ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਈਏ।
ਹਾਂ ਹਾਂ ਹਾਂਜੀ। ਚੰਗੀ ਅੱਖ ਉੱਖ ਬਿੱਲੀ ਆ।
ਅੱਖ ਉੱਖ ਪੂਰੀ ਬਿੱਲੀ, ਜਿਵੇਂ ਸਾਡੇ ਇੱਧਰ ਮੰਨ ਕੇ ਚਲੋ ਵੀ ਬਾਰਡਰ ਏਰੀਏ ਦੇ ਪਿਓਰਟੀ ਦੇ ਵਿੱਚ ਜਿਹੜੇ ਜਾਨਵਰ ਗਿਣੇ ਜਾਂਦੇ ਆ, ਉਹ ਇਹੋ ਜਿਹੀਆਂ ਮੱਝਾਂ ਗਿਣੀਆਂ ਜਾਂਦੀਆਂ ਪੁਰਾਣੇ ਰਵੇ ਦੇ ਵਿੱਚੋਂ ਜਿਹੜੀਆਂ ਹੁੰਦੀਆਂ। ਤੇ ਬਾਕੀ ਜੇ ਕੋਈ ਰੰਗ ਤੇ ਵੀ ਜਾਵੇ ਤੇ ਪਿਛਲੇ ਪੈਰ ਵੀ ਇਹਦੇ ਚਿੱਟੇ ਆ ਤੇ ਅਗਲੇ ਵੀ ਦੋਵੇਂ ਚਿੱਟੇ ਆ ਤੇ ਅੱਖ ਉੱਖ ਬਿਲਕੁਲ ਮਣਕਣੀ ਅੱਖ ਆ, ਨਿੱਕਾ ਸਿੰਗ ਲੱਗਾ ਵਾ, ਖੁੱਡਾ ਖੱਡਾ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ, ਅਗਲੇ ਅਗਲੇ ਵੀ ਦੋਵੇਂ ਚਿੱਟੇ।
ਜੇ ਵੀਰੇ ਗੱਲ ਕਰੀਏ ਮਗਰ ਇਹਦੇ ਕੀ ਬੱਚਾ ਵਾ?
ਮਗਰ ਕੱਟੀ ਆ ਜੀ।
ਕੱਟੀ ਆ ਇਹਦੇ।
ਹਾਂ, ਵਿਖਾਉਣਾ ਠਾ ਗਿਆ ਵੇ।
ਠੀਕ ਹੈ, ਅੱਜ ਠਾ ਕੇ ਆਪਾਂ ਦਿਖਾ ਦਈਏ ਕਰੀ।
ਅਜੇ ਤਾਂ ਬੱਚਾ ਪੂਰਾ ਨਾ ਲੱਤਾਂ ਤੇ ਖੜਦਾ ਖੁੜਦਾ ਵੀ ਨਹੀਂ ਇੱਧਰ।
ਹਾਂਜੀ, ਆਹ ਜੇ ਕੱਲ ਦੀ ਸੂਈ ਆ, ਦੇਖ ਸਕਦੇ ਤੁਸੀਂ ਬਿਲਕੁਲ ਗਿੱਲਾ ਨਾੜੂ ਆ ਤੇ ਅਜੇ ਲੂਈ ਲਾਈ ਵੀ ਪੂਰੀ ਪ੍ਰੋਪਰ ਨਹੀਂ ਸਗੋਂ ਬੱਚੇ ਤੇ, ਤੇ ਸੋਹਣੀ ਬਾਕੀ ਝੋਟੀ।
ਹਾਂ, ਰਾਤ ਦੀ। ਹਾਂਜੀ ਹਾਂ,
ਤੇ ਕੀ ਡਿਟੇਲ ਜੇ ਇਹਦੀ ਇਸ ਟਾਈਮ ਜੇ ਗੱਲ ਕਰੀਏ ਆਪਾਂ, ਕਿੰਨਾ ਕੁ ਬੌਲਾ ਬੋਲਾ ਹੋਊ?
ਇਹ ਪਹਿਲੇ ਚਵਾਈ ਹੋਈ ਸਵੇਰੇ ਦਾ ਪੰਜ ਸਾਢੇ ਪੰਜ ਕਿਲੋ ਕੱਢਤਾ ਵਾ।
ਠੀਕ ਜੇ,
ਹੁਣ ਆਪਾਂ ਦੂਸਰੀ ਚਵਾਈ ਜਿਹੜੀ ਉਹ ਵੀਡੀਓ ਦੇ ਵਿੱਚ ਹੀ ਕਰਾ ਦਿੰਨੇ ਆ।
ਵੀਡੀਓ ਦੇ ਵਿੱਚ ਹੀ ਕਰਾ ਦਾਂਗੇ।
ਹਾਂ, ਬਾਕੀ ਖਾਲੀ ਕਰਦਾ ਜੇ ਕੋਈ ਭੈਣ ਭਰਾ ਕੋ ਆਖੇ ਤੇ।
ਠੀਕ ਆ, ਉਹ ਨਹੀਂ ਕੋਈ ਚੱਕਰ ਹੈਗਾ।
ਹਾਂ ਹਾਂ,
ਚਲੋ ਬਾਕੀ ਆਪਣੀ ਜਿੰਨੇ ਵੀ ਲੈਣੀ ਉਹ ਆ ਕੇ ਤਸੱਲੀ ਕਰੇ।
ਤਸੱਲੀ ਕਰ ਲੈ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਇਹਨਾਂ ਵੀ ਦਿਹਾੜੀ ਲੰਘ ਦੇ ਵਿੱਚ ਅਜੇ ਦੋ ਤੇ ਆ ਜੂਗੀ ਝੋਟੀ।
ਤੇ ਹਾਂਜੀ ਆਜੂ, ਬਿਲਕੁਲ ਬਿਲਕੁਲ। ਯਾਨੀ ਕਿ ਬੋਲੇ ਦੀ ਗੱਲ ਕਰੀਏ ਉਹ ਤਾਂ ਇਹ ਆ ਵੀ ਭਾਵੇਂ ਕੋਈ ਵੀਹ ਕਿਲੋ ਵਾਲੀ ਮੱਝ ਉਹਨੇ ਵੀ ਸੱਤ ਅੱਠ ਕਿਲੋ ਤੋਂ ਸਟਾਰਟ ਹੋਣਾ ਹੁੰਦਾ।
ਅਜੇ ਡੰਗਰ ਸੂ ਸੱਤ ਅੱਠ ਤੋਂ ਸਟਾਰਟ ਹੋਣਾ ਵਾ।
ਹਾਂਜੀ, ਇਹ ਚੱਕਰ ਹੋ ਜਾਂਦਾ ਵਾ।
ਹਾਂ, ਦੋ ਚਾਰ ਦਿਨ ਠਹਿਰ ਕੇ ਡੰਗਰ ਵਸਦਾ, ਕਿਉਂ ਲੱਪਾ ਜਿਹਾ ਲੱਗ ਜਾਂਦਾ ਡੰਗਰ।
ਬਿਲਕੁਲ ਬਿਲਕੁਲ।
ਹਾਂ, ਲਓ ਜੀ,
ਤੇ ਆਪਾਂ ਇੱਕ ਵਾਰੀ ਇਹਨੂੰ ਤੋੜ ਕੇ ਦਿਖਾ ਦਈਏ। ਸੋ ਇੱਕ ਵਾਰੀ ਤੁਸੀਂ ਫੇਸ ਕੁਆਲਿਟੀ ਤੇ ਇਹਦੀ ਬਾਡੀ ਬਣਤਰ ਤੁਸੀਂ ਚੈੱਕ ਕਰ ਸਕਦੇ। ਮਧਰੀ ਗੋਡੀ ਦੀ ਬਹੁਤ ਸੋਹਣੀ ਝੋਟੀ ਆ, ਸਿੰਗਲ ਹੱਡੀ ਦੀ ਆ, ਖੁੱਡਾ ਖੱਡਾ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਤੇ ਅਡਰ ਕੁਆਲਿਟੀ ਬਿਲਕੁਲ ਫਿਕਸ ਅਡਰ ਆ ਇਹਦਾ, ਇਹ ਨਹੀਂ ਕੋਈ ਲਮਕਣਾ ਹੋਊਗਾ ਜਾਂ ਕੋਈ ਬਾਈ ਸ਼ਾਈ, ਕੋਈ ਨਹੀਂ ਇਹੋ ਜਿਹਾ ਚੱਕਰ ਹੈਗਾ। ਦੋਨੇ ਪਾਸੇ ਹਵਾਨੇ ਦੇ ਡੱਬ ਆ ਤੇ ਮੁੱਠੀ ਥਣ ਲੱਗਾ ਵਾ, ਕਿਉਂਕਿ ਇਹੋ ਜਿਹਾ ਥਣ ਜਿਹੜਾ ਵਾ ਇਹ ਕੋਈ ਮੱਝ ਦਸ ਸੂਏ ਵੀ ਝੋਟੀ ਸੂਪੇ ਮੰਨ ਲਓ ਤਾਂ ਵੀ ਕੋਈ ਇਹਨੂੰ ਰੋਗ ਨਹੀਂ ਪੈਂਦਾ ਛੇਤੀ ਕਿਤੇ, ਤੇ ਚਵਾਈ ਚੁਈ ਇੱਕ ਨੰਬਰ ਹੁੰਦੀ ਆ।
ਲੋ ਖਲੋ,
ਇੱਕ ਵਾਰੀ ਫੇਰ ਗੇੜਾ ਦਵਾ ਦਿਓ ਵੀਰ ਜੀ ਮਾੜਾ।
ਇੱਧਰ ਲੈ ਆਉਣਾ, ਕੋਈ ਨਹੀਂ।
ਹਾਂਜੀ, ਇਧਰ ਨੂੰ ਮੈਂ ਉਧਰ ਨੂੰ ਲੈ ਜਾਓ ਭਾਵੇਂ।
ਜ਼ਿਆਦਾ ਨਾ ਬੱਚੇ ਦਾ ਹੀ ਕਰੀ ਜਾਂਦੀ
ਆ ਬੱਚੇ ਦਾ ਕਰ ਜੀ ਫਿਰ, ਤਾਜੀ ਸੂਈ ਆ। ਸੋ ਵੇਖ ਸਕਦੇ ਅਗਲੇ ਬੰਨੇ ਝਾਲਰ ਤੇ ਵੀ ਇਹਦੇ ਡੱਬ ਹੈ ਪੂਰਾ ਪ੍ਰੋਪਰ, ਤੇ ਬੇਲ ਬੂਲ ਦੀ ਬਹੁਤ ਸੋਹਣੀ ਆ ਝੋਟੀ। ਜੇ ਗੱਲ ਕਰੀਏ ਮੰਨ ਕੇ ਚਲੋ।
ਅਜੇ ਨਾ, ਸੂਚ ਆ ਕੇ ਦੱਖ ਨਹੀਂ ਦੇਣ ਡਈ, ਵੱਖੀ ਵੁੱਖੀ ਨਹੀਂ ਚੁੱਕੀ ਝੋਟੀ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਬਾਕੀ ਇਹ ਨਹੀਂ ਵੀ ਕੋਈ ਛੋਟੀ ਨਾ ਮੰਨਿਓ, ਪੂਰੀ ਝੋਟੀ ਆਪਣੇ ਆਪ ਦੇ ਵਿੱਚ ਵਜੂਦ ਵਾਲੀ ਆ ਤੇ ਸਿੰਗ ਸੁੰਗ ਬਿਲਕੁਲ ਬਰੀਕ ਸਿੰਗ ਦੀ ਆ, ਸੋਹਣੀ ਅਡਰ ਕੁਆਲਿਟੀ ਆ।
ਵੇਖ
ਪੂਛ ਵੇਖੋ ਤੁਸੀਂ, ਐ ਬਿਲਕੁਲ ਗਿੱਟਿਆਂ ਨਾਲ ਖਹਿੰਦੀ ਆ। ਤੇ ਅਡਰ ਇੱਕ ਵਾਰੀ ਫੇਰ ਝਾਤੀ ਮਾਰ ਲਓ। ਸੋ ਬਹੁਤ ਸੋਹਣੀ ਅਜੇ ਕੱਲ ਦੀ ਸੂਈ ਆ ਤੇ ਬਾਕੀ ਤੁਹਾਨੂੰ ਇੱਕ ਵਾਰੀ ਧਾਰਾਂ ਮਾਰ ਕੇ ਆਪਾਂ ਵੀਡੀਓ ਦੇ ਵਿੱਚ ਦਿਖਾ ਦਾਂਗੇ। ਸਿੰਗਲ ਹੱਡੀ ਦੀ ਆ, ਖੁੱਡਾ ਖੱਡਾ ਤੁਸੀਂ ਚੈੱਕ ਕਰ ਸਕਦੇ ਜੇ। ਤੇ ਮਗਰ ਆਹ ਕੱਟੀ ਆ ਇਹਦੇ, ਕੱਟੀ ਦੀ ਮਾਰਕਿੰਗ ਤੁਸੀਂ ਵੇਖ ਲਓ। ਸੋ ਬਹੁਤ ਸੋਹਣੇ ਢਾਂਚੇ ਦੀ ਇਹ ਝੋਟੀ ਦੂਜਾ ਸੂਆ ਜਿਹੜੀ ਸੂਈ ਆ। ਸੋ ਇਸ ਤੋਂ ਅੱਗੇ ਇੱਕ ਵਹਿੜ ਆ, ਉਹਦੇ ਬਾਰੇ ਜਾਣਕਾਰੀ ਲੈਂਦੇ ਆ ਤੇ ਫਿਰ ਤੁਹਾਨੂੰ ਵੀਡੀਓ ਦੇ ਵਿੱਚ ਹੀ ਆਪਾਂ ਇਹਦੀ ਮਿਲਕਿੰਗ ਕਰਕੇ ਦਿਖਾਉਂਦੇ ਆ ਝੋਟੀ ਦੀ।
ਐਨੂੰ ਕਰਾਂ।
ਵੀਰੇ ਜੇ ਆਪਾਂ ਇਹਦੀ ਗੱਲ ਕਰੀਏ ਵਹਿੜ ਦੀ, ਇਹ ਕਿੰਨਵਾਂ ਸੂਆ ਸੂਈ ਆ?
ਹਾਂਜੀ, ਇਹ ਦੂਜੇ ਮਾਲਕਾਂ ਦਾ ਦੂਜੇ ਆਖਿਆ, ਅੱਗੋਂ ਕੋ ਭੈਣ ਭਰਾ ਆਪਣੇ ਨੂੰ ਵੱਧ ਸਿਆਣੇ ਆ, ਉਹ ਤੀਜਾ ਵੀ ਸਮਝ ਲਵੇ, ਪਰ ਜਿਹੜਾ ਫੇਸ ਫੂਸ ਉਹ ਦੂਜੇ।
ਠੀਕ ਹੈ, ਦੂਜਾ ਸੂਆ ਸੂਈ ਆ। ਬਿਲਕੁਲ ਬਿਲਕੁਲ, ਯਾਨੀ ਕਿ ਆਪਣਾ ਅੰਦਾਜ਼ਾ ਲਾ ਲੈਣ ਆ ਕੇ ਤੇ ਠੀਕ ਹੈ, ਜਵਾਨ ਆ।
ਹਾਂ, ਤੇ ਦੰਦੀ ਜਵਾਨ ਆ। ਹਾਂਜੀ,
ਬਾਕੀ ਕਰੋਸ ਅੰਗ ਦੇ ਵਿੱਚ ਹੈਗੀ ਆ, ਇਹਨੇ ਕੋਈ ਗਰਮੀ ਗੁਰਮੀ ਨਹੀਂ ਮਨਾਉਣੀ।
ਕਰੋਸ ਚ ਆ। ਨਾ ਨਾ, ਇਹਨੂੰ ਪਰਵਾਹ ਕੋਈ ਨਹੀਂ। ਫਿਰ ਚਵਾਈ ਬੜੀ ਚੰਗੀ ਲੱਗੀ, ਵੀਹ ਕਿਲੋ ਦੁੱਧ ਇਸ ਟਾਈਮ ਤੋਂ ਆਪਾਂ ਅਠਾਰਾਂ ਦੀ ਗਰੰਟੀ ਦਿਆਂਗੇ।
ਯਾਨੀ ਕਿ ਵੀਹ ਕਿਲੋ ਦੁੱਧ ਹਾਜ਼ਰ ਆ, ਬਾਕੀ ਅਠਾਰਾਂ ਕਿਲੋ ਦੀ ਗਰੰਟੀ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ,
ਕੋਈ ਵੀ ਸੱਜਣ ਆ ਕੇ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦੇ। ਥਣ ਥੁਣ ਤੁਸੀਂ ਵੇਖ ਸਕਦੇ, ਬਿਲਕੁਲ ਹੱਥੀ ਚਵਾਈ ਵਾਲਾ ਥਣ ਲੱਗਾ ਵਾ।
ਥਣ ਵੱਲੋਂ ਮੰਨਣਾ ਪਊਗਾ ਇਹਨੂੰ।
ਬਿਲਕੁਲ ਜੀ ਬਿਲਕੁਲ।
ਹਾਂ,
ਸੋ ਬਹੁਤ ਸੋਹਣੀ, ਢਾਂਚਾ ਵੀ ਬੜਾ ਸੋਹਣਾ ਵਾ ਤੇ ਫਿਰ ਕ੍ਰੋਸ ਬਰੀਡ ਦੇ ਵਿੱਚ ਆ, ਜਿਹੋ ਜੀਆਂ ਮੰਨ ਕੇ ਚਲੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਚੱਲਣੀਆਂ ਵਾ। ਤੇ ਮਗਰ ਗੱਲ ਕਰੀਏ, ਮਗਰ ਵੀ ਵੱਛੀ ਆ, ਘੇਰ ਨਸਲ ਦੀ ਵੱਛੀ ਆ, ਕਿਸੇ ਨੇ ਸੀਮਨ ਘੇਰ ਦਾ ਲਵਾਇਆ ਇਹਨੂੰ ਤੇ ਵੇਖ ਸਕਦੇ ਤੁਸੀਂ।
ਆ ਵੱਛੀ ਘਿਰਦੀ ਜੇ। ਹਾਂ, ਵੱਛੀ ਦੀ ਫੇਸਬੁੱਕ ਬਹੁਤ ਕੰਨ ਕੁੰਨ ਆਵੇ ਨਾ।
ਹਾਂਜੀ ਬਿਲਕੁਲ।
ਅੱਛਾ, ਬਹੁਤ ਵਧੀਆ। ਹਾਂ,
ਤੇ ਇਹਨੂੰ ਵੀ ਆਪਾਂ ਇੱਕ ਵਾਰੀ ਵੀਰੇ ਤੋੜ ਕੇ ਦਿਖਾ ਦਈਏ। ਵੇਖ ਸਕਦੇ ਤੁਸੀਂ ਇਹਦੇ ਅਡਰ ਦੀ ਕੁਆਲਿਟੀ, ਬਿਲਕੁਲ ਫਿਕਸ ਅਡਰ ਆ। ਸੋ ਥਣ ਬਹੁਤ ਪਿਆਰਾ ਲੱਗਾ ਇਹਨੂੰ, ਯਾਨੀ ਕਿ ਹੱਥੀਂ ਚਵਾਈ ਤੁਸੀਂ ਕਰ ਸਕਦੇ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਕ੍ਰੋਸ ਬਰੀਡ ਦੇ ਵਿੱਚ ਆ, ਯਾਨੀ ਕਿ ਜਿਹੋ ਜਿਹਾ ਮੌਸਮ ਆਉਣ ਵਾਲਾ, ਗਰਮੀ ਵਾਲਾ ਤੁਰਿਆ ਆਉਂਦਾ ਵਾ, ਉਹਦੇ ਵਿੱਚ ਇਹ ਬਿਲਕੁਲ ਕਾਮਯਾਬ ਰਹੂਗੀ। ਘਰੇ ਦੁੱਧ ਪੀਣ ਵਾਸਤੇ ਜਾਂ ਡੇਅਰੀ ਦੁੱਧ ਮੰਨ ਲਓ ਪਾਉਣ ਲਈ ਬਹੁਤ ਵਧੀਆ।
ਵੇਖ,
ਵੀਰੇ ਕੀ ਲੱਗਦਾ ਆਉਣ ਵਾਲੇ ਦਿਨਾਂ 'ਚ ਦੁੱਧ ਵਧੂਗੀ?
ਵਧਣਾ ਵਧਣਾ ਇਹਨੇ ਵਧਣਾ ਇਹ ਤਾਂ।
ਠੀਕ ਹੈ ਜੀ।
ਆਪਾਂ ਤਾਂ ਅੱਜ ਹੀ ਲਿਆਂਦੀ ਸਵੇਰੇ, ਅੱਜ ਹੀ ਆਈ ਤੇ ਝੋਟੀ ਪਰਸੋਂ ਦੀ ਆਈ ਤੇ ਇਹ ਅੱਜ ਤੜਕੇ ਸੂਬੀ ਰਾਤ।
ਅੱਛਾ, ਆਪਣੇ ਕੋਲ ਸਵੇਰੇ ਹੀ ਆਈ ਆ। ਠੀਕ ਠੀਕ ਆ,
ਹਾਂ, ਬਾਕੀ ਬੱਚੇ ਬੁੱਚੇ ਤੇ ਬਹੁਤ ਸਹਿਮਤ ਆ, ਕੋਈ ਵੰਗਾ ਪਾਲੇ ਨਾ ਪਾਲੇ, ਪਰ ਆਪਾਂ ਪਾ ਲੈਂਦੇ ਆ।
ਬਿਲਕੁਲ ਜੀ ਬਿਲਕੁਲ। ਠੀਕ ਠੀਕ ਆ।
ਹਾਂਜੀ ਹਾਂਜੀ।
ਸੋ ਇਧਰੋਂ ਵੀ ਤੁਸੀਂ ਥਣ ਥੂਣ ਇੱਕ ਵਾਰੀ ਚੈੱਕ ਕਰ ਸਕਦੇ ਜੀ, ਬਹੁਤ ਸੋਹਣਾ ਨਾੜਾਂ ਵਾਲਾ ਹਵਾਨਾ ਇਹਦਾ ਤੇ ਬਾਕੀ ਬਾਡੀ ਬਣਤਰ ਦੀ ਵੀ ਸੋਹਣੀ ਆ, ਕ੍ਰੋਸ ਬਰੀਡ ਦੇ ਵਿੱਚ ਵੈੜ।
ਵੇ
ਸੋ ਜਿਸ ਵੀ ਕਿਸੇ ਨੂੰ ਚੰਗੀ ਲੱਗੇ, ਉੱਪਰ ਦਿੱਤੇ ਨੰਬਰ ਤੇ ਤੁਸੀਂ ਕਾਲ ਕਰ ਲਿਓ। ਬਾਕੀ ਦੋ ਟਾਈਮ ਤਿੰਨ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੇ। ਜੇ ਗੱਲ ਕਰੀਏ ਵੀਰੇ ਇਹਦੇ ਰੇਟ ਦੀ,
ਰੇਟ ਅੱਠ ਵੀਰੇ, ਭਾਵੇਂ ਆਪਾਂ ਸੱਠ ਮੰਗ ਲਈਏ, ਅਠਵੰਜਾ ਮੰਗ ਲਈਏ, ਪਚਵੰਜਾ ਦੀ ਵੱਛੀ ਦੇ ਦਾਂਗੇ। ਪਚਵੰਜਾ ਦੇ ਵਿੱਚ ਛੋਟ ਛੱਪਾ ਕਰ ਦਿਆਂਗੇ,
ਠੀਕ ਹੈ, ਯਾਨੀ ਕਿ ਪਚਵੰਜਾ ਦੇ ਵਿੱਚੋਂ ਵੀ ਮਾਣ ਤਾਣ ਆਪਾਂ ਕਰ ਦਾਂਗੇ।
ਜ਼ਰੂਰ ਕਰਾਂਗੇ, ਖੁੱਲਾ ਕਰ ਦਿਆਂਗੇ, ਖੁੱਲਾ ਕਰ ਦਾਂਗੇ।
ਠੀਕ ਠੀਕ ਆ। ਸੋ ਬਹੁਤ ਹੀ ਵਧੀਆ ਵਾਜਬ ਜਿਹੇ ਰੇਟ ਦੀ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਸਮਾਂ ਚੱਲਣ ਦਿਆ ਵਾ, ਵੀਹ ਕਿਲੋ ਵਾਲੀ ਵੈੜ ਤੁਹਾਨੂੰ ਪਤਾ ਹੈ ਵੀ ਇੰਨੇ ਰੇਟ ਦੇ ਵਿੱਚ ਨਹੀਂ ਮਿਲਦੀ। ਬਾਕੀ ਅਡਰ ਤੁਸੀਂ ਚੈੱਕ ਕਰ ਸਕਦੇ ਜੇ, ਥਣ ਦੀ ਕੁਆਲਿਟੀ ਬਹੁਤ ਸੋਹਣੀ ਆ। ਤੇ ਵੀਰ ਕਹਿੰਦਾ ਵੀ ਪਚਵੰਜਾ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਦੇ ਦਾਂਗੇ, ਉਹਦੇ ਵਿੱਚੋਂ ਵੀ ਛੋਟ ਛੱਪਾ ਜਿਹੜਾ ਕਰ ਦਾਂਗੇ। ਮਗਰ ਇਹਦੇ ਵੱਛੀ ਤੁਸੀਂ ਵੇਖ ਸਕਦੇ ਜੇ। ਸੋ ਵੀਹ ਕਿਲੋ ਦੁੱਧ ਰੈਡੀ ਹੈ ਇਹਦੇ ਥੱਲੇ ਤੇ ਬਾਕੀ ਅਠਾਰਾਂ ਕਿਲੋ ਦੀ ਤੁਹਾਨੂੰ ਗਰੰਟੀ ਦਿੱਤੀ ਜਾਊਗੀ। ਤਸੱਲੀ ਤੁਸੀਂ ਕਰਨੀ ਆਪਣੀ ਆ ਕੇ। ਸੋਹਣੇ ਕੱਦ ਕਾਠ ਦੀ ਆ, ਕੋਈ ਬਹੁਤੇ ਦਰਮਿਆਨੇ ਕੱਦ ਦੀ ਨਹੀਂ ਗੀ, ਫੱਬਦੀ ਆ ਪੂਰੀ।
ਮੈਂ ਭਾਂਡਾ ਫੜ ਲਿਆ।
ਤੇ ਹਾਂਜੀ, ਬਾਕੀ ਤੁਹਾਨੂੰ ਇੱਕ ਵਾਰੀ ਆਪਾਂ ਚਵਾਈ ਇਹਦੀ ਦਿਖਾ ਦਿੰਨੇ ਆ ਵੈੜ ਦੀ ਵੀ, ਧਾਰਾਂ ਮਾਰ ਕੇ ਇੱਕ ਵਾਰੀ ਤੁਸੀਂ ਕੋਈ ਭੂਰ ਛਟਾ ਇਹੋ ਜਿਹੀ ਚੀਜ਼ ਪਸਮਾ ਵਗੈਰਾ ਚੈੱਕ ਕਰ ਸਕਦੇ ਜੇ ਵੀਡੀਓ 'ਚ ਹੀ। ਪਸਮਾ ਤੋਂ ਬਾਅਦ ਤੁਸੀਂ ਇੱਕ ਵਾਰੀ ਥਣ ਇਹਦਾ ਚੈੱਕ ਕਰ ਸਕਦੇ ਜੇ, ਬਹੁਤ ਸੋਹਣਾ ਥਣ ਕੱਢਦੀ ਆ। ਬਾਕੀ ਚਵਾਈ ਕਰਕੇ ਤੁਹਾਨੂੰ ਆਪਾਂ ਰੱਸੀ ਜਿਹੜੀ ਆ ਉਹ ਗਿੱਟਿਆਂ ਲਾਗੇ ਲੈਂਦੀ ਆ ਵੰਗਾ। ਚੈੱਕ ਕਰ ਸਕਦੇ ਤੁਸੀਂ ਚਵਾਈ, ਕੋਈ ਭੂਰ ਛਟਾ ਨਹੀਂ ਗਾ ਤੇ ਬਿਲਕੁਲ ਚੋਣ ਚਾਣ ਵੀ ਪੂਰੀ ਪੋਲੀ ਇੱਕਦਮ।
ਪਸਮਾ ਤੁਸੀਂ ਚੈੱਕ ਕਰ ਸਕਦੇ, ਕੋਈ ਟੁੱਟ ਭੱਜ ਵਾਲਾ ਕੰਮ ਨਹੀਂ ਹੈਗਾ।
ਚਵਾਈ ਬਹੁਤ ਜ਼ਿਆਦੀ ਹੈ, ਚਵਾਈ ਇੱਕੋ ਹੀ ਹੋਊਗੀ, ਇਹ ਨਹੀਂ ਵੀ ਕੋਈ ਕਮੀ ਕਿਸੇ ਗੱਲ ਦੀ, ਥਣ ਟੁੱਟਦਾ ਨਾ ਭੂਰ ਛੱਟਾ ਡੋਕਲ।
ਹਾਂਜੀ ਹਾਂਜੀ ਹਾਂਜੀ।
ਚਵਾਈ ਦੀ ਬੜੀ ਨਿੱਗਰ ਆ।
ਚਵਾਈ ਵੇਖ ਕੇ ਪਤਾ ਲੱਗ ਜਾਂਦਾ ਇਹ, ਮੰਨ ਲਓ ਕੋਈ ਡੋਕਲ ਹੋਵੇ ਜਾਂ ਕੋਈ ਭੂਰ ਛਟਾ ਹੋਵੇ।
ਹਾਂ ਹਾਂ, ਜ਼ਿਆਦਾਤਰ ਮੈਂ ਅਰਸ਼ ਨਾਲੇ ਡੰਗਰ ਨਾ ਸੋਇਆ ਲੈਣਾ ਵਾ, ਸੋਏ ਡੰਗਰ ਦਾ ਬੜਾ ਵਾਧਾ ਵਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਇਹ ਆ ਵੀ ਕੋਈ ਲਾਹਮੇ ਵਾਲੀ ਗੱਲ ਨਹੀਂ ਰਹਿ ਜਾਂਦੀ।
ਬਸ ਬਸ, ਗੱਭਣ ਡੰਗਰ ਬੜੀ ਉੱਨੀ ਇੱਕੀ ਨਿਕਲ ਆਉਂਦਾ ਵਾ।
ਹਾਂਜੀ, ਬਿਲਕੁਲ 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 ਸਹੀ ਗੱਲ ਜੀ।
ਇਹਦੀ ਫੈਂਡ ਵੀ ਪੰਜ ਹੋਊਗੀ ਇਸ ਟਾਈਮ, ਤੇ ਦੁੱਧ ਜਿਹੜਾ ਇਹਦਾ ਬਹੁਤ ਚਿੱਟਾ ਦੁੱਧ ਹੈ, ਮੱਝਾਂ ਵਰਗਾ।
ਠੀਕ ਜੀ। ਆ ਦੁੱਧ ਤੇ ਬਿਲਕੁਲ ਦਿਸਣ ਹੀ ਦਿਆ ਹੈ, ਮੱਝਾਂ ਵਰਗਾ ਵਾ। ਤੁਸੀਂ ਵੇਖ ਸਕਦੇ ਜੇ ਦੁੱਧ, ਮੈਨੂੰ ਲੱਗਦਾ ਵੀ ਹੁਣ ਇਸ ਟਾਈਮ ਵੀ ਦਸ ਤੋਂ ਹੀ ਬਾਹਰ ਹੋਣਾ ਵਾ।
ਬਾਹਰ ਭਾਂਡਾ ਹੋਰ ਫੜਨਾ ਪਊ ਇਸ ਟਾਈਮ ਤਾਂ ਆਪਾਂ ਨੂੰ।
ਬਿਲਕੁਲ।
ਬਾਕੀ ਭੈਣ ਭਰਾ ਜੀ ਇਹਦੇ ਕੋਲ ਸੌਦਾ ਆ ਜੇ ਸਵੇਰੇ ਵੀਡੀਓ ਕਾਲ ਤੇ ਚੋਲੇ ਜਾਂ ਆ ਜਾਵੇ, ਆ ਜਾਵੇ ਤੇ ਬਹੁਤ ਹੀ ਚੰਗੀ ਗੱਲ ਹੈ,
ਹਾਂਜੀ ਹਾਂਜੀ। ਬਾਕੀ ਆ ਕੇ ਜੇ ਕੋਈ ਤਸੱਲੀ ਕਰੇ ਉਹਦੇ ਨਾਲ ਦੀ ਰੀਸ ਨਹੀਂ, ਕਿਉਂਕਿ ਆਪਾਂ ਵੀ ਟੈਨਸ਼ਨ ਫਰੀ ਤੇ ਅਗਲਾ ਵੀ ਟੈਨਸ਼ਨ ਫਰੀ।
ਰੀਸ ਨਹੀਂ ਹੁੰਦੀ। ਹਾਂ
ਜਿੰਨੇ ਪੈਸੇ ਲਾਉਣੇ ਆ ਤੇ ਉਹ ਆ ਕੇ ਦੋ ਟਾਈਮ ਭਾਵੇਂ ਚੋਲੇ, ਭਾਵੇਂ ਇੱਕ ਟਾਈਮ ਵੀਡੀਓ ਕਾਲ ਤੇ ਚੋਲੇ, ਦੂਜੇ ਟਾਈਮ ਆਪ ਆ ਕੇ ਚੋਲੇ।
ਬਸ ਬਸ, ਹਾਂ
ਭਾਂਡਾ ਦੂਜਾ ਫੜਦੀ ਹੈ,
ਛਿੰਦਰਾ ਆਏ ਪਰ ਇਹ ਤਾਂ ਬਾਕੀ ਭਾਂਡਾ ਮਾੜਾ ਫੜਾ ਕੇ ਜਾਣ। ਆ ਲੈ ਅਰਸ਼ ਜੀ, ਆਹ ਕੈਮਰਾ ਡਿੱਗਦਾ ਭੈਣ ਮੈਂ ਨਾ।
ਵੇਖ ਸਕਦੇ ਤੁਸੀਂ। ਇੱਕ ਬਾਲਟੀ ਵਿੱਚ ਪੂਰੀ ਫੁੱਲ ਹੋ ਗਈ ਆ ਤੇ ਦੂਜੀ ਤੁਹਾਨੂੰ ਵੱਖਰਾ ਦੁੱਧ ਚੋ ਕੇ ਵਿਖਾਉਣ ਲੱਗੇ ਆ।
ਬਿਲਕੁਲ ਧੌਣ ਚੁੱਕ ਕੇ ਖਲੋ ਗਈ ਆ, ਠੰਡੇ ਸੁਭਾਅ ਦੀ ਆ। ਤੇ ਬਾਕੀ ਬੱਚੇ ਨੂੰ ਥੋੜ੍ਹਾ ਜਿਹਾ ਥੱਲੇ ਛੱਡਾਂਗੇ ਦੁੱਧ ਜ਼ਰੂਰ।
ਬਸ ਕਿਲੋ ਕੁ ਛੱਡ ਦਈਏ, ਵਿਚਾਰਾ ਭੁੱਖਾ ਰਹੂਗਾ।
ਤੇ ਹਾਂਜੀ ਬਿਲਕੁਲ, ਹਾਂਜੀ ਕਿਲੋ ਕੁ ਦੁੱਧ ਤੁਸੀਂ ਆਹ ਲਾ ਲਓ ਤੇ ਬਾਕੀ ਆਹ ਬਾਲਟੀ ਜਿਹੜੀ ਇਹ ਫੁੱਲ ਆ।
ਕਿਲੋ ਗਾਹ ਲਾ ਲਓ ਤੁਸੀਂ।
ਤੇ ਇਹ ਬਾਕੀ ਤੁਸੀਂ ਤਸੱਲੀ ਜਿਹੜੀ ਆਪ ਆ ਕੇ ਕਰ ਲੈਣੀ ਆ, ਦੋ ਟਾਈਮ ਤਿੰਨ ਟਾਈਮ ਚੋਵੇ। ਅਠਾਰਾਂ ਕਿਲੋ ਦੀ ਨੈਟ ਤੁਹਾਨੂੰ ਗਰੰਟੀ ਵੀ ਆਪਾਂ ਦੇ ਦਾਂਗੇ, ਵੀਰ ਜੀ ਹੁਣੀ ਕਹਿੰਦੇ ਆ। ਸੋ ਇਹ ਹੀ ਗਾਂ ਦੀ ਆਪਾਂ ਚਵਾਈ ਤੁਹਾਨੂੰ ਦਿਖਾਤੀ ਆ, ਬਾਕੀ ਤੁਸੀਂ ਆਪਣੀ ਆ ਕੇ ਤਸੱਲੀ ਕਰ ਸਕਦੇ ਜੇ। ਵੀਰ ਜੀ ਹੁਣੀ ਕਹਿੰਦੇ ਆ ਵੀ ਜੇ ਕਿਸੇ ਨੇ ਆਨਲਾਈਨ ਮੰਗਾਉਣੀ, ਅਠਾਰਾਂ ਕਿਲੋ ਦੁੱਧ ਦੀ ਗਰੰਟੀ ਦੇਵਾਂਗੇ। ਤੇ ਬਾਕੀ ਠੰਡੇ ਸੁਭਾਅ ਦੀ ਆ, ਰੱਸੀ ਤੋਂ ਬਿਨਾਂ ਵੀ ਭਾਵੇਂ ਤੁਸੀਂ ਬਹਿ ਜਾਓ, ਕੋਈ ਚੱਕਰ ਨਹੀਂ। ਬਾਕੀ ਇਹ ਆ ਵੀ ਮੱਛਰ ਮੱਖੀ ਦਾ ਕਰਕੇ ਰੱਸੀ ਜਿਹੜੀ ਆ ਉਹ ਇੱਕ ਵਧੀਆ ਵੀ ਚੀਜ਼ ਆ।
ਵੰਗੇ ਦਾ ਵਾਧਾ, ਵੰਗਾ ਵੰਗੇ ਨਾਲ ਭਾਵੇਂ ਕੋਈ ਤਿੰਨ ਟਾਈਮ ਚੋਲੇ,
ਵਾਧਾ ਵਾਧਾ ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਨਾਲੇ ਵੈਸੇ ਕਈ ਵਾਰ ਜਾਨਵਰ ਡਰ ਜਾਂਦਾ ਵਾ, ਕਈ ਕੁਝ ਹੋ ਜਾਂਦਾ।
ਡਰ ਜਾਂਦਾ ਡਰ ਜਾਂਦਾ। ਆਹ ਜਿਹੜੀ ਮੱਖੀ ਆ ਨਾ, ਇਹ ਦੋ ਮਹੀਨੇ ਵੰਗੇ ਤੇ ਡੰਗਰ ਜਿਹੜਾ ਰਹੂ ਬਹੁਤਾ ਹੀ ਬਿਹਤਰ ਆ।
ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ।
ਹਾਂ, ਅਸੀਂ ਤਾਂ ਸਾਰਾ ਮਾਲ ਅਰਸ਼ ਨਾ ਘਰੇ ਚੋਣਾ ਹੋਵੇ, ਮਗਰਲੀਆਂ ਲੱਤਾਂ ਨੂੰ ਸਾਰੀਆਂ ਨੂੰ ਵੰਗੇ ਤੇ ਗਜਾਈਆਂ, ਪਹਿਲਣਾ ਦੂਜਣਾ ਸਾਰੀਆਂ ਹੀ।
ਹਾਂਜੀ, ਯਾਨੀ ਕਿ ਮੱਝਾਂ ਨੂੰ ਵੀ ਪਾਉਂਦੇ ਪਾਉਂਦੇ ਨੇ।
ਮੱਝਾਂ ਨੂੰ ਪੱਕਾ ਵੰਗੇ ਤੋਂ ਬਗੈਰ ਚੋਣੀਆਂ ਹੀ ਨਹੀਂ ਅਸੀਂ ਤੇ।
ਠੀਕ ਠੀਕ ਹੈ,
ਤੇ ਹੁਣ ਬੱਚਿਆਂ ਬੱਚਿਆਂ ਦੁੱਧ ਤਾਂ ਬੰਦ ਕੀਤਾ ਹੋਵੇ, ਤੇ ਹੁਣ ਸਾਰੀਆਂ ਨੂੰ ਮਗਰ ਵੰਗਾ ਤੇ ਪੀੜੀਆਂ ਡਾਹ ਕੇ ਚੋਣੀਆਂ ਪੈਂਦੀਆਂ ਵਾ।
ਬਿਲਕੁਲ ਠੀਕ ਠੀਕ ਹੈ।
ਦੁੱਧ ਜ਼ਿਆਦਾ ਮਹੀਂ ਥੱਲੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿੱਲੋ ਆ, ਤੇ ਫਿਰ ਗੜੀ।
ਆਹੋ ਨਹੀਂ ਵਧੀਆ, ਫਿਰ ਬੰਦਾ ਆਰਾਮ ਨਾਲ ਚੋ ਲੈਂਦਾ।
ਹਾਂ,
ਠੀਕ ਹੈ, ਤੁਸੀਂ ਵੇਖ ਸਕਦੇ ਕਿਲੋ ਖੰਡ ਆਪਾਂ ਬੱਚੇ ਨੂੰ ਵੀ ਛੱਡਤਾ ਵਾ,
ਡੇਢ ਕਿੱਲੋ ਦੁੱਧ ਬੱਚੇ ਨੇ ਲਿਆ ਘੱਟੋ ਘੱਟ।
ਲੈ ਲਿਆ। ਹਾਂਜੀ,
ਇੱਧਰ ਹੋ ਜਾ।
ਮੱਝ ਦੀਆਂ ਵੀ ਤੁਹਾਨੂੰ ਇੱਕ ਵਾਰੀ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਨੇ ਆ। ਬਹੁਤ ਸੋਹਣੇ ਥਣ ਭਾਂਡੇ ਦੀ ਝੋਟੀ, ਦੂਜਾ ਸੂਆ ਜਿਹੜੀ ਕੱਲ੍ਹ ਦੀ ਸੂਈ ਆ ਤੇ ਮਗਰ ਵੀ ਇਹਦੇ ਕੱਟੀ ਤੁਸੀਂ ਵੇਖ ਸਕਦੇ, ਬਿਲਕੁਲ ਹੀ ਤਾਜ਼ੀ ਆ, ਕੋਈ ਇਹ ਨਹੀਂ ਵੀ ਤਿੰਨਾਂ ਚੌਂ ਦਿਨਾਂ ਦੀ ਸੂਈ ਹੋਊਗੀ। ਤੇ ਕੱਟੀ ਵੀ ਬਹੁਤ ਸੋਹਣੀ ਆ, ਜੇ ਕੋਈ ਭਰਾ ਸਾਂਭ ਲੂਗਾ ਤੇ ਅੱਖ ਉੱਖ ਇਹਦੀ ਵੀ ਬਿੱਲੀ ਆ। ਸੋ ਤੁਸੀਂ ਇੱਕ ਵਾਰੀ ਵੇਖ ਸਕਦੇ ਇਹਦਾ ਪਸਮਾ ਵਗੈਰਾ, ਪਸਮਾ ਕੇ ਥਣ ਬਹੁਤ ਸੋਹਣਾ ਕਰ ਜਾਂਦੀ ਆ, ਐ ਵੱਟ ਵੁੱਟ ਬਿਲਕੁਲ ਕਲੀਅਰ ਕਰ ਗਈ ਥਣਾਂ ਦੇ ਵਿੱਚੋਂ। ਤੇ ਚੌਵੇਂ ਥਣ ਇੱਕੋ ਜਿਹੇ ਆ। ਪਸਮਾ ਦਾ ਇਹ ਹੋ ਜਾਂਦਾ ਫਾਇਦਾ, ਤੁਸੀਂ ਵੀਡੀਓ ਦੇ ਵਿੱਚ ਇੰਨਾ ਕਨਫਰਮ ਕਰ ਲੈਂਦੇ ਵੀ ਥਣ ਵਗੈਰਾ ਕੋਈ ਵੱਡਾ ਛੋਟਾ ਨਹੀਂ, ਬਿਲਕੁਲ ਬਰਾਬਰ ਦੇ ਆ। ਤੇ ਬਾਕੀ ਤੁਹਾਨੂੰ ਆਪਾਂ ਧਾਰਾਂ ਮਾਰ ਕੇ ਇੱਕ ਵਾਰੀ ਦਿਖਾ ਦਿੰਨੇ ਆ। ਬਾਕੀ ਫੇਸ ਕੁਆਲਿਟੀ ਬਿਲਕੁਲ ਗੁਲਾਬੀ ਜ਼ੁਬਾਨ ਦੀ, ਕੋਈ ਇਹਦੇ 'ਚ ਕ੍ਰੋਸ ਪਾਨ ਨਹੀਂ ਗਾ। ਚੰਗੇ ਜੇ ਤੁਸੀਂ ਬੱਚੇ ਲੈਣੇ ਆ ਨੀਲੀ ਰਾਵੀ ਦੇ, ਉਹਦੇ ਲਈ ਬਹੁਤ ਵਧੀਆ ਬੈਸਟ ਆਪਸ਼ਨ ਰਹੂਗੀ ਝੋਟੀ, ਕਿਉਂਕਿ ਇਹਨੂੰ ਜਿੱਦਾਂ ਦਾ ਵੀ ਸੀਮਨ ਲਾ ਲੋਗੇ ਉੱਦਾਂ ਦੇ ਬੱਚੇ ਕੱਢੂਗੀ। ਕੋਈ ਇਹ ਨਹੀਂ ਵੀ ਓਵਰ ਵਾਈਟ ਆ ਜਾਊਗਾ ਜਾਂ ਕੋਈ ਘੱਟ ਮਾਰਕਿੰਗ ਵਾਲਾ।
ਵੇਖ ਸਕਦੇ ਤੁਸੀਂ ਪਸਮਾ ਬਹੁਤ ਸੋਹਣਾ ਵਾ ਤੇ ਕੋਈ ਭੂਰ ਛਟਾ ਨਹੀਂ, ਬਿਲਕੁਲ ਚੋਣ ਜਾਣ ਰੂੰ ਵਰਗੀ ਪੋਲੀ ਆ। ਗਾੜੀ ਤੁਸੀਂ ਵੇਖ ਸਕਦੇ ਜੇ, ਥਣ ਮੁੱਠੀ ਮੁੱਠੀ ਲੱਗਾ ਏ। ਹਵਾਨੇ ਤੇ ਨਾੜਾਂ ਤੁਹਾਨੂੰ ਨਜ਼ਰ ਆਉਂਦੀਆਂ ਹੋਣਗੀਆਂ। ਇਹ ਇੱਕ ਦੁੱਧ ਵਾਲੇ ਜਾਨਵਰ ਦੀ ਨਿਸ਼ਾਨੀ ਹੁੰਦੀ ਆ। ਆਮ ਹੀ ਐਚ ਐਫ ਗਾਵਾਂ ਜਿਹੜੀਆਂ ਜ਼ਿਆਦਾ ਦੁੱਧ ਦਿੰਦੀਆਂ, ਉਹਨਾਂ ਦੇ ਬਿਲਕੁਲ ਜਾਲ ਵਿਛਿਆ ਹੁੰਦਾ ਵਾ। ਇਹ ਵੀ ਝੋਟੀ ਉਮੀਦ ਆ ਵੀ ਸੋਹਣਾ ਦੁੱਧ ਕਰੂਗੀ। ਜੇ ਵੀਰ ਜੀ ਉੱਦਾਂ ਵੈਸੇ ਪਿਛਲੇ ਸੂਏ ਦਾ ਨਾ ਕਿੰਨਾ ਕੁ ਦੱਸਿਆ ਦੁੱਧ?
ਇਹ ਗਿਆਰਾਂ ਬਾਰਾਂ ਕਿਲੋ ਪਹਿਲਾਂ ਨਹੀਂ ਕੱਢਿਆ।
ਠੀਕ ਜੇ, ਠੀਕ ਹੈ, ਬਿਲਕੁਲ ਹੈਗੀ ਆ ਜੀ।
ਹਾਂ, ਇਹ ਗਾੜ ਆ, ਸਵਾ ਕਿਲੋ ਦੀ ਗਾੜ ਹੈਗੀ ਆ। ਹਾਂਜੀ,
ਠੀਕ ਹੈ। ਸੋ ਚੋਣ ਚਾਣ ਪਿਛਲੇ ਥਣਾਂ ਦੀ ਬਹੁਤ ਵਧੀਆ ਵਾ।
ਮਗਲੇ ਬੜੀ ਨਿੱਗਰ ਹੈ, ਬਹੁਤ ਨਿੱਗਰ ਝੋਟੀ ਚੋਂ।
ਹਾਂਜੀ, ਕੋਈ ਭੂਰ ਛਟਾ ਨਹੀਂ ਗਾ, ਬਿਲਕੁਲ ਰੂੰ ਵਰਗੀ ਪੋਲੀ ਆ।
ਹਾਂ,
ਐਤਕੀ ਕਿੰਨੀ ਕੁ ਆਸ ਕਰਦੇ ਹਾਂ ਆਪਾਂ ਤੁਹਾਡੇ ਹਿਸਾਬ ਦੇ ਨਾਲ?
ਮੈਂ ਤਾਂ ਚੌਦਾਂ ਪੰਦਰਾਂ ਕਿਲੋ ਦੀ ਪੱਕੀ ਇਹਦੀ ਉਮੀਦ ਕਰਦਾ ਵੀ ਇੰਨਾ ਇਹ ਦੁੱਧ ਕਰੂ। ਇਹਦੀ ਦੂਸਰੀ ਚਵਾਈ ਹੋਈ ਆ ਸਵੇਰੇ, ਮਤਲਬ ਪਹਿਲੀ ਪਹਿਲੀ ਸਵੇਰੇ ਇਹਨੇ ਪੰਜ ਸਾਢੇ ਪੰਜ ਕਿਲੋ ਬੋਲਾ ਹੀ ਕੱਢਤਾ ਵਾ।
ਸਵੇਰੇ ਆਪਾਂ ਪਹਿਲੀ ਕੀਤੀ ਆ, ਦੂਜੀ ਚਵਾਈ ਕਰਨ ਲੱਗੇ ਆਪਾਂ। ਠੀਕ ਜੇ,
ਹਾਂਜੀ ਹਾਂਜੀ
ਯਾਨੀ ਕਿ ਹੁਣ ਵੀ ਸੋਹਣਾ ਲੇਵਾ ਇਹਨੇ ਬਣਾਇਆ ਸੀ ਤੇ ਬਾਕੀ ਦੁੱਧ ਤੇ ਆ ਕੇ ਜਾਨਵਰ ਹੋਰ ਨਿਖਰਦਾ ਵਾ।
ਹਾਂ ਹਾਂ,
ਬਹੁਤ ਸੋਹਣਾ ਚਵਾ ਪਸਮਾ ਵਾ।
ਬਲ ਕਰੀ ਦਿਹਾੜੀ ਪਰਸੋਂ ਨੂੰ ਬਾਰਾਂ ਕਿਲੋ ਕਰ ਜੂਗੀ।
ਬਿਲਕੁਲ ਸਹੀ ਗੱਲ ਹੈ ਜੀ। ਕਈ ਜਾਨਵਰ ਬਹੁਤ ਛੇਤੀ ਦੁੱਧ ਤੇ ਆ ਜਾਂਦੇ ਆ।
ਹਾਂ, ਇਹ ਚਵਾ ਚੰਗਾ ਲੱਗਾ, ਦੁੱਧ ਉਹਨੇ ਹੀ ਦੇਣਾ ਵਾ।
ਹਾਂਜੀ ਹਾਂਜੀ, ਚਵਾ ਤੋਂ ਪਤਾ ਲੱਗ ਜਾਂਦਾ ਇਹ ਦੁੱਧ ਵਾਲਾ ਜਾਨਵਰ ਦਾ ਚਵਾ ਜਿਹੜਾ ਵਾ, ਉਹ ਤੋਂ ਹੀ ਪਤਾ ਲੱਗ ਜਾਂਦਾ।
ਤੇ ਬਾਕੀ ਹਾਂ, ਲਓ ਜੀ, ਆਹ ਬੋਲੀ ਇਹਦੀ
ਬਿਲਕੁਲ ਜੀ। ਤਕਰੀਬਨ ਆਪਾਂ ਮੰਨ ਸਕਦੇ ਹਾਂ ਵੀ ਕੋਈ ਅੱਠ ਨੌ ਕਿਲੋ ਦੇ ਲਾਗੇ ਬੰਨੇ ਬੌਲਾ ਇਸ ਟਾਈਮ ਹੈਗਾ।
ਤਿਆਰ ਹੈਗਾ ਜੀ ਇੰਨਾ।
ਹਾਂਜੀ ਹਾਂਜੀ, ਅਜੇ ਬੱਚੇ ਨੂੰ ਵੀ ਥੱਲੇ ਛੱਡਤਾ ਵਾ।
ਹਾਂਜੀ, ਇੰਨਾ। ਹਾਂਜੀ ਹਾਂਜੀ
ਸੋ ਇਹ ਹੀ ਅੱਜ ਦੀ ਵੀਡੀਓ ਵਿੱਚ ਦੋ ਜਾਨਵਰ। ਤੇ ਵੀਰੇ ਇੱਕ ਆਪਾਂ ਇਹਦਾ ਰੇਟ ਕਨਫਰਮ ਕਰ ਦਈਏ ਝੋਟੀ ਦਾ।
ਹਾਂ, ਇਹਦਾ ਮੰਗਦੇ ਤਾਂ ਆਪਾਂ ਅਰਸ਼ ਵੀਰ ਸਵਾ ਇੱਕ ਪੱਚੀ ਆ।
ਠੀਕ ਜੀ, ਇੱਕ ਲੱਖ ਪੱਚੀ ਹਜ਼ਾਰ ਡਿਮਾਂਡ ਕਰਦੇ ਆ ਤੇ ਬਾਕੀ ਇੱਕ ਵੀਹ ਦੀ ਦੇ ਦਾਂਗੇ।
ਹਾਂ ਹਾਂ, ਇੱਕ ਵੀਹ ਦੀ ਪੂਰੇ ਦੀ ਦੇ ਦਿਆਂਗੇ ਆਪਾਂ। ਹਾਂਜੀ
ਠੀਕ ਹੈ ਜੀ, ਕੋਈ ਸੌਦੇਬਾਜ਼ੀ ਵਾਲੀ ਗੱਲ ਨਹੀਂ, ਇੱਕ ਵੀਹ ਦੀ ਵੀਰ ਕਹਿੰਦੇ ਵੀ ਲਾਸਟ ਆਪਾਂ ਦੇ ਦਾਂਗੇ।
ਹਾਂ, ਇਹ ਝੋਟੀ ਦਿਹਾੜੀ ਡੰਗ ਨੂੰ ਕਿ ਨਹੀਂ, ਜੇ ਕਿਸੇ ਨੇ ਵਿਸਾਖੀ ਤੇ ਮੇਲੇ ਮੂਲੇ ਤੇ ਵੀ ਖੜਨੀ ਆ ਤੇ ਡੇਢ ਨੂੰ ਜਾ ਕੇ ਹੱਥ ਫੇਰੂਗੀ ਇਹ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਾਂ ਹਾਂ, ਲੈ
ਨਿਖਰਦਾ ਹੀ ਆ ਇਹਨਾਂ ਦਿਨੋਂ ਦਿਨ। ਸੋ ਬਹੁਤ ਸੋਹਣੀ ਝੋਟੀ, ਵੱਖੀ ਵੁੱਖੀ ਪੂਰੀ ਵੱਡੀ ਦੀ ਆ ਤੇ ਬਾਕੀ ਤੁਸੀਂ ਜੱਜਮੈਂਟ ਆਪ ਕਰ ਲੈਣੀ ਆ, ਕੋਈ ਛੋਟੀ ਨਹੀਂ ਗੀ, ਸੋਹਣੀ ਝੋਟੀ ਆ।
ਕਰੋ ਮਾਰਨ ਕੈਮਰਾ ਮਾਰਨਾ ਉਧਰ ਵੀ ਆਪ।
ਜਿੰਨੇ ਵੀ ਕਿਸੇ ਨੇ ਬਰੀਡ ਵਾਸਤੇ ਨੀਲੀ ਰਾਵੀ ਦੀ ਨਸਲ ਤਿਆਰ ਕਰਨੀ ਆ, ਜਿਸ ਵੀ ਕਿਸੇ ਨੇ ਮੰਨ ਲਓ ਬੱਚੇ ਲੈਣੇ ਆ ਨੀਲੀ ਰਾਵੀ ਦੇ ਅੱਗੇ, ਬਹੁਤ ਸੋਹਣੀ ਰਹੂਗੀ। ਜਿੱਦਾਂ ਦਾ ਤੁਸੀਂ ਸੀਮਨ ਲਾ ਲਓਗੇ ਉਦਾਂ ਦਾ ਬੱਚਾ ਕੱਢ ਦੂਗੀ। ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਜਾਨਵਰ ਹੀ।
ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਇੱਕ ਵੈੜ ਹੀ ਤਕਰੀਬਨ ਵੀਹ ਕਿਲੋ ਦੁੱਧ ਵੀਰ ਕਹਿੰਦੇ ਵੀ ਰੈਡੀ ਹੈ ਤੇ ਥੱਲੇ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ ਤੁਹਾਡਾ। ਝੋਟੀ ਜਿਹੜੀ ਆ ਸਵਾ ਲੱਖ ਦਾ ਮੁੱਲ ਆ ਤੇ ਇੱਕ ਵੀਹ ਦੇ ਵਿੱਚੋਂ ਮਾਨਤਾਨ ਜਿਹੜਾ ਤੁਹਾਡਾ ਹੋ ਜਾਊਗਾ। ਸੋ ਉੱਪਰ ਦਿੱਤੇ ਨੰਬਰ ਤੇ ਕਾਲ ਕਰ ਲਿਓ। ਤੇ ਇੱਕ ਵਾਰੀ ਫੇਰ ਕਨਫਰਮ ਕਰਾ ਦਾਂ, ਪਿੰਡ ਵਲਟੋਹਾ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ। ਧੰਨਵਾਦ।